ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਨੂੰ ਸੁਣਾਉਣ ਲੱਗੇ ਹਾਂ ਜੀ ਸ਼ਬਦ ਦਿੱਤੇ ਨੇ ਕਚਹਿਰੀ ਵੱਲ ਤੋਰ। ਨੀਹਾਂ 'ਚ ਖੜਾ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਹਾਏ ਨੀ ਮਾਏ ਮੇਰੀਏ, ਕੰਧ ਆ ਗਈ ਗੋਡਿਆਂ ਦੇ ਕੋਲ। ਸੱਤ ਰੰਗਾ ਬਾਗ ਮੇਰੇ ਪੁੱਤ ਦਾ ਉਜਾੜ ਕੇ, ਟਾਹਣੀ ਨਾਲੋਂ ਫੁੱਲ ਦਿੱਤੇ ਤੋੜ। ਹਾਏ ਨੀ ਮਾਏ ਮੇਰੀਏ, ਟਾਹਣੀ ਨਾਲੋਂ ਫੁੱਲ ਦਿੱਤੇ ਤੋੜ। ਨੀਹਾਂ 'ਚ ਖੜਾ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਹਾਏ ਨੀ ਮਾਏ ਮੇਰੀਏ, ਕੰਧ ਆ ਗਈ ਗੋਡਿਆਂ ਦੇ ਕੋਲ। ਸਰਸਾ ਨਦੀ ਨੇ ਐਸਾ ਕਹਿਰ ਗੁਜ਼ਾਰਿਆ, ਪੋਤੇ ਤੇਰੇ ਲੈ ਗਈ ਉਹ ਵਿਛੋੜ। ਹਾਏ ਨੀ ਮਾਏ ਮੇਰੀਏ, ਪੋਤੇ ਤੇਰੇ ਲੈ ਗਈ ਉਹ ਵਿਛੋੜ। ਨੀਹਾਂ 'ਚ ਖੜਾ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਹਾਏ ਨੀ ਮਾਏ ਮੇਰੀਏ, ਕੰਧ ਆ ਗਈ ਗੋਡਿਆਂ ਦੇ ਕੋਲ। ਗੰਗੂ ਪਾਪੀ ਨੇ ਜ਼ੁਲਮ ਕਮਾਇਆ, ਦਿੱਤੇ ਨੇ ਕਚਹਿਰੀ ਵੱਲ ਤੋਰ। ਹਾਏ ਨੀ ਮਾਏ ਮੇਰੀਏ, ਦਿੱਤੇ ਨੇ ਕਚਹਿਰੀ ਵੱਲ ਤੋਰ। ਦਾਦੇ ਵਾਲੀ ਰੀਤ ਇਹਨਾਂ ਪੋਤਿਆਂ 'ਚ ਆ ਗਈ, ਦਿੱਤੇ ਨੇ ਜੰਗ ਵੱਲ ਤੋਰ। ਹਾਏ ਨੀ ਮਾਏ ਮੇਰੀਏ, ਦਿੱਤੇ ਨੇ ਜੰਗ ਵੱਲ ਤੋਰ। ਨੀਹਾਂ 'ਚ ਖੜਾ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਜ਼ੋਰਾਵਰ ਫਤਿਹ ਸਿੰਘ ਨੀਹਾਂ 'ਚ ਚਿਣਾ ਕੇ, ਦੱਸ ਉਹਨਾਂ ਰੱਖੀ ਐ ਕੀ ਕੋਲ। ਹਾਏ ਨੀ ਮਾਏ ਮੇਰੀਏ, ਦੱਸ ਉਹਨਾਂ ਰੱਖਿਆ ਕੀ ਕੋਲ? ਜਿਨ੍ਹਾਂ ਨੂੰ ਤੂੰ ਗੋਦ ਵਿੱਚ ਚੂਰੀਆਂ ਖਵਾਉਂਦੀ ਸੈਂ, ਮੁਖੜਾ ਗਏ ਨੇ ਤੈਥੋਂ ਮੋੜ। ਹਾਏ ਨੀ ਮਾਏ ਮੇਰੀਏ, ਮੁਖੜਾ ਗਏ ਨੇ ਤੈਥੋਂ ਮੋੜ। ਨੀਹਾਂ 'ਚ ਖੜ੍ਹਾ ਕੇ ਤੇ ਇੱਟਾਂ ਲਾਈਆਂ ਪੱਕੀਆਂ, ਕੰਧ ਆ ਗਈ ਗੋਡਿਆਂ ਦੇ ਕੋਲ। ਹਾਏ ਨੀ ਮਾਏ ਮੇਰੀਏ, ਕੰਧ ਆ ਗਈ ਗੋਡਿਆਂ ਦੇ ਕੋਲ। ਹਾਏ ਨੀ ਮਾਏ ਮੇਰੀਏ, ਕੰਧ ਆ ਗਈ ਗੋਡਿਆਂ ਦੇ ਕੋਲ।